ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ tanda ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਵਾਰੀਆਂ ਨਾਲ ਭਰੀ ਇੱਕ ਨਿੱਜੀ ਕੰਪਨੀ ਦੀ ਬੱਸ ਬੇਕਾਬੂ ਹੋ ਕੇ ਸੜਕ ਕਿਨਾਰੇ ਖੇਤਾਂ 'ਚ ਜਾ ਪਲਟੀ, ਜਿਸ ਤੋਂ ਬਾਅਦ ਬੱਸ ਵਿੱਚ ਸਵਾਰ ਸਵਾਰੀਆਂ ਵੱਲੋਂ ਚੀਕ ਚਿਹਾੜਾ ਮਚਾ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਬੱਸ ਵਿੱਚ 25 ਤੋਂ 30 ਦੇ ਕਰੀਬ ਸਵਾਰੀਆਂ ਸਵਾਰ ਸਨ, ਜਿਨ੍ਹਾਂ ਚੋਂ ਕਾਫੀ ਸਵਾਰੀਆਂ ਜ਼ਖਮੀ ਹੋਈਆਂ ਨੇ ਤੇ ਜ਼ਖਮੀਆਂ ਨੂੰ tanda ਤੇ ਦਸੂਹਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ, ਜਿਨ੍ਹਾਂ ਚੋਂ 4 ਸਵਾਰੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਸੈਣੀ ਕੰਪਨੀ ਦੀ ਬੱਸ ਮੁਕੇਰੀਆਂ ਤੋਂ ਜਲੰਧਰ ਜਾ ਰਹੀ ਸੀ ਤੇ ਜਦੋਂ tanda ਦੇ ਪਿੰਡ ਕੁਰਾਲਾ ਨਜ਼ਦੀਕ ਪਹੁੰਚੀ ਤਾਂ ਓਵਰ ਸਪੀਡ ਹੋਣ ਕਾਰਨ ਬੇਕਾਬੂ ਹੋ ਕੇ ਖੇਤਾਂ 'ਚ ਬੱਸ ਜਾ ਪਲਟੀ, ਜਿਸ ਤੋਂ ਬਾਅਦ ਬੱਸ ਵਿੱਚ ਚੀਕ ਚਿਹਾੜਾ ਮਚ ਗਿਆ ਤੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਸਵਾਰੀਆਂ ਨੂੰ ਬਚਾਉਣ ਲਈ ਜਦੋਜਹਿਦ ਕਰਨੀ ਸ਼ੁਰੂ ਕਰ ਦਿੱਤੀ ਗਈ। ਇਹ ਬੱਸ ਵਿੱਚ ਸਵਾਰ ਸਵਾਰੀਆਂ ਦਾ ਕਹਿਣਾ ਹੈ ਕਿ ਬੱਸ ਕਾਫੀ ਜ਼ਿਆਦਾ ਤੇਜ਼ ਸਪੀਡ ਨਾਲ ਡਰਾਈਵਰ ਵੱਲੋਂ ਚਲਾਈ ਜਾ ਰਹੀ ਸੀ ਤੇ ਸਪੀਡ ਇੰਨੀ ਜ਼ਿਆਦਾ ਸੀ ਕਿ ਸਵਾਰੀਆਂ 'ਚ ਵੀ ਡਰ ਦਾ ਮਾਹੌਲ ਸੀ। ਘਟਨਾ ਤੋਂ ਬਾਅਦ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਆਏ ਦਿਨ ਪੰਜਾਬ 'ਚ ਬੱਸਾਂ ਦੇ ਹਾਦਸੇ ਹੁੰਦੇ ਰਹਿੰਦੇ ਨੇ ਤੇ ਬਹੁਤੇ ਮਾਮਲੇ ਓਵਰ ਸਪੀਡ ਕਾਰਨ ਵਾਪਰਦੇ ਨੇ ਤੇ ਅਜਿਹੇ 'ਚ ਬੱਸਾਂ ਦੇ ਚਾਲਕਾਂ ਤੇ ਮਾਲਕਾਂ ਵੱਲੋਂ ਕੋਈ ਸਬਕ ਨਹੀਂ ਲਿਆ ਜਾਂਦਾ ਤੇ ਲੋਕਾਂ ਦੀ ਜਾਨ ਨੂੰ ਜ਼ੋਖਮ 'ਚ ਪਾ ਕੇ ਤੇਜ਼ ਰਫ਼ਤਾਰ ਨਾਲ ਡਰਾਈਵਿੰਗ ਕੀਤੀ ਜਾਂਦੀ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ chetan kashyap ਦੀ ਰਿਪੋਰਟ।
ਬੱਸ ਬਹੁਤ ਤੇਜ਼ ਸੀਗੀ, ਇਹ ਟਾਇਰ ਨਹੀਂ ਲੱਗਿਆ ਕਰਦੇ ਥੇ ਸੀਗੀ, ਟਾਇਰ ਨਹੀਂ ਲੱਗਿਆ ਕਰਦੇ ਸੀਗੇ ਗੱਡੀ ਦੇ ਥੱਲੇ। ਕੋਈ ਪਤਾ ਨਹੀਂ, ਪਿੱਛੇ ਤੋਂ ਹੀ ਤੇਜ਼ ਹੀ ਚਲਾਉਂਦਾ ਆਇਆ ਬੱਸ।
ਤੁਸੀਂ ਰੋਕਿਆ ਨਹੀਂ ਡਰਾਈਵਰ ਨੂੰ?
ਉਹ ਬੋਲਣ ਜਦ ਨੂੰ ਭਾਜੀ ਬੋਲਣ ਲੱਗੇ, ਜਦ ਨੂੰ ਬੱਸ ਪਲਟੀ ਗਈ ਹੈ, ਜਦ ਨੂੰ ਬੱਸ ਪਲਟੀ ਗਈ ਹੈ।
ਹਾਦਸਾ ਵਾਪਰਿਆ, ਬੱਸ ਹਾਦਸਾ, ਇਹਦੇ ਕੀ ਲੱਗਾ ਕਿ ਕਿਸ ਤਰ੍ਹਾਂ ਇਹ ਵਾਪਰਿਆ?
ਇਹ ਜਿਹੜੀ ਬੱਸ ਹੈਗੀ ਹੈ, ਇਹ ਦਸੂਹੇ ਤੋਂ ਜਿਹੜੀ ਆ ਜਲੰਧਰ ਸਾਈਡ ਨੂੰ ਜਾ ਰਹੀ ਸੀਗੀ ਤੇ ਜੋ ਦੇਖਣ ਤੋਂ ਲੱਗਦਾ ਸਾਨੂੰ ਵੀ ਇੱਕ ਤਾਂ ਇਹ ਓਵਰ ਸਪੀਡ ਹੈਗੀ ਆ ਤੇ ਪਲੱਸ ਕੋਈ ਓਵਰਟੇਕ ਕਿਸੇ ਨੂੰ ਕਰ ਰਿਹਾ। ਜਿੱਦਾਂ ਇੱਕ ਇਹ ਵੀ ਪਤਾ ਲੱਗਾ ਵੀ ਇਹ ਡਰਾਈਵਰ ਸ਼ਾਇਦ ਅੱਜ ਪਹਿਲੇ ਦਿਨ ਹੀ ਇਸ ਬੱਸ ਤੇ ਨਵਾਂ ਇਹਨਾਂ ਨੇ ਭੇਜਿਆ ਸੀਗਾ। ਤੇ ਬਾਕੀ ਇਹ ਵੀ ਅਸੀਂ ਇਹਦੇ ਖਿਲਾਫ ਜਿਹੜੀ ਕਾਰਵਾਈ ਬਿਲਕੁਲ ਜੋ ਬਣਦੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਰਹੇ ਹਾਂ, ਕਿਉਂਕਿ ਡਰਾਈਵਰ ਦੀ ਲਾਪਰਵਾਹੀ ਆ ਔਰ ਇੰਨੀਆਂ ਸਵਾਰੀਆਂ ਦੀ ਜਾਨ ਜਿਹੜੀ ਖਤਰੇ 'ਚ ਪਾਈ ਆ। ਤੇ ਜਿਹੜੇ ਇੰਜਰਡ ਹੈਗੇ ਆ ਜੀ, ਉਹ ਅਸੀਂ ਕੁਛ ਦਸੂਹੇ ਆ ਤੇ ਕੁਛ ਟਾਂਡੇ, ਸਾਡੀਆਂ ਟੀਮਾਂ ਮੌਕੇ ਤੇ ਨੇ। ਪ੍ਰੋਪਰ ਜਿਹੜਾ ਇੱਕ ਇਸ ਲੋਕਲ ਪਬਲਿਕ ਦਾ ਬਹੁਤ ਸਾਥ ਮਿਲਿਆ ਜੀ। ਮਿੰਟੋ ਮਿੰਟੀ ਇਹਨਾਂ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਾ ਉਹਨਾਂ ਨੂੰ ਲੈ ਕੇ ਵੀ ਜਿਹੜਾ ਆ ਉਹਨਾਂ ਨੂੰ ਹਸਪੀਟਲ ਵਿੱਚ ਭੇਜ ਦਿੱਤਾ ਸੀਗਾ ਤੇ ਆਊਟ ਆਫ ਡੇਂਜਰ ਨੇ ਵੈਸੇ ਸਵਾਰੀਆਂ ਜਿਹੜੀਆਂ ਨੇ, ਮਤਲਬ ਬੜਾ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਬਚਾਅ ਹੋਇਆ। ਬਾਕੀ ਬੱਸ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਇਹਦੇ ਕਾਰਨ ਕੀ ਹੈਗੇ ਨੇ।
ਐਮਐਲਏ ਸਾਹਿਬ, ਜਿਹੜਾ ਇੱਕ ਹਾਦਸਾ ਹੋਇਆ ਹੈ, ਕਿੰਨੇ ਲੋਕੀ ਜ਼ਖਮੀ ਹੋਏ ਹੈ, ਕਿਸ ਤਰ੍ਹਾਂ ਦੇਖਿਆ?
ਮੋਰ ਦੈਨ 14 ਪੀਪਲ ਨਾ ਜ਼ਖਮੀ ਆ, ਜਿਹਦੇ ਵਿੱਚ ਚਾਰ ਜਿਹੜੇ ਪੇਸ਼ੈਂਟ ਆ ਉਹ ਬੜੇ ਗੰਭੀਰ ਆ, ਤਾਂ ਬੱਚੇ ਵੀ ਠੀਕ ਆ, ਛੋਟੇ ਛੋਟੇ ਬੱਚੇ ਵੀ ਸੀਗੇ। ਇਹ ਤਾਂ ਕਹਿ ਲਓ ਵੀ ਬਾਕੀ ਉਹ ਗੱਲ ਸੱਚੀ ਹੋ ਗਈ ਕਿ ਰੱਬ ਬੱਚਿਆਂ ਦੇ ਦਿਆਲ, ਉਹਨੂੰ ਝਰੀਟ ਤੱਕ ਨਹੀਂ ਆਈ, ਮਾਂ ਦੇ ਜ਼ਰੂਰ ਲੱਗੀ ਆ।
ਐਮਐਲਏ ਸਾਹਿਬ, ਕੀ ਲੱਗਦਾ ਕੋਈ ਹਾਦਸੇ ਦਾ ਕਾਰਨ ਪਤਾ ਲੱਗਾ ਕਿ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ ਹੈ?
ਪੁਲਿਸ ਆਈ ਹੈ, ਸਾਡੇ ਐਸਐਚਓ ਸਾਹਿਬ ਖੜੇ ਆ, ਇਨਵੈਸਟੀਗੇਸ਼ਨ ਕਰਨਗੇ ਹੁਣ। ਜਿੰਨਾ ਕਿ ਮੈਨੂੰ ਕੋਈ ਗੱਡੀ ਗੁੱਡੀ ਇੱਧਰੋਂ ਚੜੀ ਆ ਕਹਿੰਦੇ, ਉਹਨੂੰ ਕੁਝ ਕਰਦਾ ਕਹਿੰਦੇ, ਹਾਲੇ ਕੋਈ ਪਤਾ ਨਹੀਂ, ਕਲੀਅਰ ਨਹੀਂ ਹੋਇਆ, ਵੈਸੇ ਦੱਸਣ ਦੇ ਮੁਤਾਬਕ ਹੀ ਆ। ਬਾਕੀ ਦਾ ਇਨਵੈਸਟੀਗੇਸ਼ਨ ਦੇ ਪਾਰਟ ਦੇ ਵਿੱਚ ਆ ਜਾਏਗਾ ਕਿ ਕੀ ਕਾਰਨ ਹੋਇਆ, ਕੀ ਕਿਸ ਤਰ੍ਹਾਂ ਹੋਈ ਆ। ਪਰ ਪ੍ਰਮਾਤਮਾ ਦਾ ਧੰਨਵਾਦ ਹੈ, ਸੱਚੇ ਪਾਤਸ਼ਾਹ ਨੇ ਸਾਰਿਆਂ ਨੂੰ ਹੱਥ ਦੇ ਕੇ ਬਚਾਇਆ ਆ। ਕੋਈ ਜ਼ਿਆਦਾ, ਕਿਉਂਕਿ ਮਾਲੀ ਨੁਕਸਾਨ ਹੋ ਜਾਏ ਉਹ ਨਹੀਂ ਮੁੜ ਕੇ ਮਿਲਦਾ। ਗੱਡੀਆਂ ਵੀ ਬਣ ਜਾਣੀਆਂ, ਚਲੋ ਥੋੜੀ ਸੱਟ ਪੇਟ ਹੈ ਉਹ ਵੀ ਠੀਕ ਹੋ ਜਾਏਗੀ। ਤਾਂ ਬਾਕੀ ਪਿੰਡ ਦੇ ਲੋਕਾਂ ਦਾ ਬੜਾ ਸਹਿਯੋਗ ਆ, ਵਿਦਨ 5 ਮਿੰਟ ਦੇ ਵਿੱਚ ਵਿੱਚ ਲੋਕ ਆ ਗਏ, ਹੱਥੀਂ ਕੱਢ ਤੇ ਬਾਹਰ ਸਾਰੇ।